ਸਤਿ ਸ਼੍ਰੀ ਅਕਾਲ ਦੋਸਤੋ, ਮੈਂ Inder Art Samaon ਤੋਂ Inder Samaon. ਤੇ ਸਾਡੇ ਵੈਸੇ ਤਾਂ ਸਾਡੇ ਕੋਲੇ ਸਪੀਕਰ ਪਏ ਹੁੰਦੇ ਨੇ ਪਹਿਲੀ ਐਡਵਾਂਸ ਪਏ ਹੁੰਦੇ ਨੇ ਦੋ ਇੱਕ ਦੋ ਤਾਂ, ਕਿਉਂਕਿ ਕਈ ਵਾਰ ਐਮਰਜੈਂਸੀ ਹੈ ਨਾ, ਕੋਈ ਲੋੜ ਪੈ ਜੇ ਸਪੀਕਰ ਦੀ, ਕਿਉਂਕਿ ਇਹ ਇਲੈਕਟ੍ਰਿ ਇਲੈਕਟ੍ਰੋਨਿਕਸ ਚੀਜ਼ਾਂ ਨੇਗੀਆਂ ਹੈ ਨਾ, ਅਤੇ ਇਹਨਾਂ ਦਾ ਕੋਈ ਪਤਾ ਨਹੀਂ ਵੀ ਕਿੱਥੇ ਖੜ੍ਹ ਜਾਣ ਕਿੱਥੇ ਨਾ। ਚਲੋ Takara ਦਾ ਵਧੀਆ, ਹੋਰਾਂ ਕੰਪਨੀਆਂ ਨਾਲੋਂ Takara ਦਾ ਵਧੀਆ ਹੈਗਾ। ਅਸੀਂ Takara ਦਾ ਇੱਕ ਹੋਰ ਸਪੀਕਰ ਮੰਗਵਾਇਆ ਸੀ Takara ਦਾ। ਸਾਡੇ ਕੋਲੇ ਆਲਰੇਡੀ ਪਹਿਲਾਂ ਦੋ Takara ਦੇ ਪਏ ਆ ਅਤੇ ਇੱਕ ਜ਼ੈਬਰੋਨਿਕਸ ਦਾ ਪਿਆ ਹੈਗਾ ਜਿਹੜਾ ਮੈਂ ਖੁਦ ਯੂਜ਼ ਕਰਦਾ, ਅਤੇ ਇਹ Takara ਦਾ ਸਾਡੀ ਟੀਮ ਯੂਜ਼ ਕਰਦੀ ਆ। ਇਹ ਵੀ ਬਹੁਤ ਵਧੀਆ, ਅਤੇ ਉਹ ਹੈਵੀ ਹੋਣ ਕਰਕੇ ਛੋਟੀਆਂ ਗੱਡੀਆਂ 'ਚ ਜਾਂਦਾ ਨਹੀਂ, ਅਤੇ ਥੋੜ੍ਹਾ ਲਾਈਟ ਵੇਟ ਹੁੰਦਾ Takara ਦਾ। ਅਤੇ ਅੱਜ ਮੰਗਵਾਇਆ ਸੀ, ਅਤੇ ਪ੍ਰਾਈਸ ਮੈਂ ਮੈਂਸ਼ਨ ਨਹੀਂ ਕਰ ਸਕਦਾ ਕਿਉਂਕਿ ਅਲੱਗ-ਅਲੱਗ ਰਿਟੇਲਰਸ ਦਾ ਹੈ ਨਾ ਅਲੱਗ-ਅਲੱਗ ਪ੍ਰਾਈਸ ਹੁੰਦਾ, ਅਤੇ ਉਹ ਆਪਾਂ ਕੁਛ ਕਹਿ ਨਹੀਂ ਸਕਦੇ। ਅਤੇ ਇਹ ਹੈਗਾ Takara ਦਾ ਇਕਾਹਠ ਬਾਰਾਂ, ਹਾਂ ਇਕਾਹਠ ਬਾਰਾਂ ਹੀ ਹੈ, ਕਿਉਂਕਿ ਇਕਾਹਠ ਬਾਰਾਂ ਹੀ,
ਇਕਾਹਠ ਬਾਰਾਂ ਬਈ।
ਹੂੰ ਇਕਾਹਠ ਬਾਰਾਂ ਹੀ ਆ ਇਹ ਇਹ Takara ਦਾ, ਕਿਉਂਕਿ ਇਹਦੇ ਨਾਲ ਦੇ ਪਹਿਲਾਂ ਵੀ ਆਏ ਨੇ। ਅਤੇ ਇਹਦੇ ਨਾਲ ਹੁੰਦੇ ਨੇ ਦੋ ਮਾਈਕ, ਇੱਕ ਰਿਮੋਟ, ਜੇ ਕਿਸੇ ਨੇ ਯੂਜ਼ ਕਰਨਾ। ਵੈਸੇ ਵੈਸੇ ਇਹ ਘਰ ਵਾਸਤੇ ਹੁੰਦਾ, ਸਾਡੇ ਕੋਈ ਯੂਜ਼ ਨਹੀਂ ਹੁੰਦਾ। ਅਤੇ ਆਹ ਇਹਦੀ ਡਾਟਾ ਕੇਬਲ ਹੈ ਨਾ, ਅਤੇ ਆਹ ਫੜਿਓ, ਇਹ ਇਹਦੀ ਡਾਟਾ ਕੇਬਲ ਉਹ ਹੁੰਦੀ ਹੈ power cable, sorry data cable ਨਹੀਂ ਪਾਵਰ ਕੇਬਲ। ਅਤੇ ਅੱਜ ਠੰਡ ਬਹੁਤ ਆ ਅਤੇ ਕਾਂਬਾ ਵੀ ਚੜ੍ਹ ਰਿਹਾ। ਅਤੇ ਤੇਰੀ ਆਈ ਗੋਟ ਕਰੰਟ ਮਾਰਿਆ ਨੇ ਮੇਰੇ। ਫਸਟ ਲੁੱਕ, ਇਹ ਹੈਗਾ Takara ਦਾ ਇਕਾਹਠ ਬਾਰਾਂ ਸੈੱਟ, ਠੀਕ ਹੈ, ਤੇ ਜਿਹੜਾ ਹੁਣ ਯੂਜ਼ ਕਰਾਂਗੇ ਅਸੀਂ। ਤੇ ਯੂਜ਼ ਕਰਦੇ ਹਾਂ ਫਿਰ ਕੱਲ੍ਹ ਨੂੰ ਕੱਲ੍ਹ ਨੂੰ ਪਹਿਲਾ ਸ਼ੋਅ ਇਹਦੇ ਨਾਲ ਹੀ ਲਾਉਣਗੇ ਟੀਮ ਵਾਲੇ, ਨਾਲੇ ਚੈੱਕ ਹੋ ਜਾਊਗਾ ਅਤੇ ਨਾਲੇ ਪਤਾ ਲੱਗ ਜਾਊਗਾ ਵੀ ਕੀ ਸਿਸਟਮ ਹੈ ਕੀ ਨਹੀਂ ਸਿਸਟਮ ਹੈਗਾ। ਠੀਕ ਹੈ ਜੀ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।